ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ। ਸਾਡੇ ਨਾਲ ਤੀਰਥ ਸਿੰਘ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ, ਰਿਫਿਊਜ਼ਡ ਕੇਸਿਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ। Canada ਤੋਂ ਅੱਖਾਂ ਬੰਦ ਕਰਕੇ ਰਿਫਿਊਜ਼ਲ ਆਏ, ਪਰ ਫਿਰ ਵੀ ਇਹਨਾਂ ਨੇ ਕਾਫੀ ਵਿਦਿਆਰਥੀਆਂ ਨੂੰ ਰੀਲੌਜ ਕੀਤਾ ਤੇ ਉਹਨਾਂ ਨੂੰ ਵੀਜ਼ਾ ਲੈ ਕੇ ਦਿੱਤਾ ਤੇ ਹੁਣ ਵੀ ਰੀਫਾਈਲਿੰਗ ਕਰ ਰਹੇ ਨੇ। ਪਰ ਅੱਜ ਦਾ ਟੌਪਿਕ ਬੜਾ ਮਹੱਤਵਪੂਰਨ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਤੇ ਵੀਡੀਓਜ਼ ਆ ਗਏ ਨੇ ਕਿ ਕੀ Canada ਵੀਜ਼ਾ ਦੇਣ ਦਾ ਕੋਟਾ ਫਿਕਸ ਕਰੇਗਾ। ਇਹਦੇ ਉੱਪਰ ਕਲੈਰਿਟੀ ਦੀ ਲੋੜ ਹੈ। ਵਿਦਿਆਰਥੀਆਂ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਪੂਰੇ ਤੱਥਾਂ ਦੇ ਨਾਲ ਤੀਰਥ ਜੀ ਇਸ ਵਿਸ਼ੇ ਦੇ ਉੱਤੇ ਆਪਣਾ ਓਪੀਨੀਅਨ ਰੱਖਣਗੇ। ਹਾਲਾਂਕਿ ਜਿਹੜੀ ਨਵੀਂ ਸਰਕਾਰ ਬਣੀ ਹੈ Canada ਦੀ, ਬੜਾ ਖੁਸ਼ਗਵਾਰ ਮਾਹੌਲ ਹੈ ਔਰ ਸਟੂਡੈਂਟਸ ਦੇ ਲਈ ਉਹ ਸਰਕਾਰ ਪੋਜ਼ਿਟਿਵ ਹੈ। ਹੁਣ ਤੀਰਥ ਜੀ ਤੋਂ ਕਲੈਰਿਟੀ ਲੈਂਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਇਸ ਟੌਪਿਕ ਤੇ ਦਿਓ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਯੈਸ ਸਰ, ਇਹ ਟੌਪਿਕ ਬੜਾ ਇੰਪੋਰਟੈਂਟ ਆ ਤੇ ਮੈਂ ਦੱਸ ਵੀ ਦਵਾਂ, ਕਾਫੀ ਬੱਚੇ ਜਿਹੜੇ ਕਿ ਨਾ ਓਬਵੀਅਸ ਆ, ਜਿੰਨੀ ਮਰਜ਼ੀ ਪੋਜ਼ਿਟਿਵਿਟੀ ਹੋਵੇ ਜਾਂ ਮੇਰੇ ਵਰਗਾ, ਆਪਣੇ ਵਰਗਾ, ਸਾਡੇ ਵਰਗਾ ਬੋਲੀ ਜਾਵੇ ਕਿ ਯਾਰ ਤੂੰ ਪੋਜ਼ਿਟਿਵ ਰਹਿ, ਦਲੇਰੀ ਰਹਿ, ਕੁਛ ਨਹੀਂ ਹੋਇਆ, ਜਾਂ ਕੋਈ ਬੰਦਾ ਕਹੀ ਜਾਵੇ ਨਹੀਂ ਨਹੀਂ, ਬਸ ਢੇਰੀ ਟਾਲਾ ਹੋਇਆ, ਕੁਛ ਨਹੀਂ ਹੈਗਾ। ਤੇ ਮਤਲਬ ਕਿ ਨਾ ਹਮੇਸ਼ਾ ਬੰਦੇ ਕੋਲ ਦੋ ਚੋਇਸ ਹੁੰਦੀਆਂ, ਜਾਂ ਤਾਂ ਇੱਧਰਲੀ ਸੁਣਨਾ ਤੇ ਉੱਧਰਲੀ, ਤੇ ਜ਼ਿਆਦਾਤਰ ਪ੍ਰੋਬੇਬਿਲਿਟੀ ਕੀ ਹੁੰਦਾ ਕਿ ਬੰਦਾ ਜਿਹੜਾ ਨੈਗੇਟਿਵਿਟੀ ਜਾਂ ਮਸਾਲੇ ਵਾਲੀ ਚੀਜ਼ ਜ਼ਿਆਦਾ ਸੁਣਨੀ ਪਸੰਦ ਕਰਦਾ। ਸੋ ਨਾ ਮੈਂ ਤਾਂ ਕਹੂੰਗਾ ਕਿ ਇਸ ਵੇਲੇ ਨੋ ਡਾਊਟ ਜਿਹੜਾ Canada ਜਾਣ ਦਾ ਪਿਛਲੇ ਸਮੇਂ ਦੇ ਵਿੱਚ ਰੁਝਾਨ ਜ਼ਰੂਰ ਘਟਿਆ, ਕਿਉਂਕਿ ਓਬਵੀਅਸ ਵੀ ਹੈਗਾ, ਕਿਉਂਕਿ ਨਾ ਬੱਚਿਆਂ ਨੂੰ ਉੱਥੇ Part Time ਕੰਮ ਦੇ ਵਿੱਚ ਪ੍ਰੋਬਲਮਸ ਆਈਆਂ ਤੇ ਬੱਚਿਆਂ ਨੂੰ ਜਿਹੜੇ ਕਿ ਕਾਲਜ ਚੇਂਜ ਦੇ ਵਿੱਚ ਵੀ ਪ੍ਰੋਬਲਮ ਆਈਆਂ। ਸੋ ਉਹ ਚੀਜ਼ਾਂ ਤੋਂ ਮੈਂ ਉਸ ਚੀਜ਼ ਨਾਲ ਬਿਲਕੁਲ ਅਸੀਂ ਸਟੈਂਡ ਕਰਦੇ ਹਾਂ। ਬਟ ਅੱਜ ਦਾ ਜਿਹੜਾ ਮੁੱਦਾ ਨਾ, ਇੱਕ ਇੰਪੋਰਟੈਂਟ ਮੁੱਦਾ ਇਹ ਆ ਕਿ ਬੱਚੇ ਜਿਹੜੇ ਹੁਣ ਜਿਨ੍ਹਾਂ ਨੇ ਜਾਣਾ, ਮਤਲਬ ਉਹਨਾਂ ਨੇ ਤਾਂ ਜਾਣਾ ਹੀ ਆ, ਤੇ ਬੱਚਿਆਂ ਦਾ ਜਿਹੜਾ ਮੁੱਦਾ ਕੀ ਆ, ਬੱਚਿਆਂ ਨੇ ਨਾ ਅੱਜਕੱਲ੍ਹ ਕੋਈ ਵੀ ਨੈਗੇਟਿਵ ਵੀਡੀਓ ਆਉਂਦੀ ਜਾਂ ਕੁਛ ਨਾ ਕੁਛ ਕਮੈਂਟ ਆਉਂਦਾ ਤੇ ਉਹ ਬੱਚਾ ਬਿਲਕੁਲ ਡਰ ਜਾਂਦਾ ਤੇ ਨਾਲ ਦੀ ਨਾਲ ਤੇ ਕਲੈਰਿਟੀ ਲੈਣ ਆਉਂਦਾ। ਸੋ ਨਾ ਇੱਕ ਜਿਹੜੀ ਚੀਜ਼, ਇੱਕ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਸੀਗੀਆਂ ਕਿ ਨਾ ਹੁਣ ਨਾ ਕਹਿੰਦੇ ਕਿ ਜਿਹੜਾ Mark Carney, ਜਿਹੜੇ ਨਵੇਂ ਪੀਐਮ, ਮਤਲਬ ਕਿ ਜਿਹੜੇ ਕੰਟੀਨਿਊ ਕਰ ਰਹੇ ਆ, ਕਿ ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਆਪਣਾ ਕੋਟਾ ਲਿਮਿਟ ਕਰ ਲੈਣਾ ਕਿ Canada ਦੇ ਅੰਦਰ ਰਹਿੰਦੇ ਹੋਏ ਕਿ ਜਿਹੜੇ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਜਿਹੜੇ ਕਿ ਅਸੀਂ ਇੰਨੇ ਕੁ ਰੱਖਾਂਗੇ। ਤੇ ਉਸ ਤੋਂ ਬਾਅਦ ਨਾ ਬੰਦਾ ਡਰ ਜਾ ਗਿਆ। ਇੱਕ ਵਾਰੀ ਤੋਂ ਫਿਰ ਸਰ ਜਿਹੜਾ ਡੈਪੋਟੇਸ਼ਨ ਦਾ ਰੌਲਾ ਨਾ, ਉਹ ਜਿਹੜਾ ਚੱਲਣਾ ਸ਼ੁਰੂ ਹੋ ਗਿਆ ਕਿ ਸਰਕਾਰ ਕਹਿੰਦੀ ਅਸੀਂ ਅੰਦਰ ਇੰਨਾ ਕੋਟਾ ਰੱਖਣਾ ਵਾ ਤੇ ਮਤਲਬ ਕਿ ਡਿਪੋਰਟ ਕਰੇਗੀ। ਯਾਰ ਆਪਾਂ ਉਹੀ ਗੱਲ ਆ ਨਾ, ਚੀਜ਼ ਨੂੰ ਜਿੱਦਾਂ ਮਰਜ਼ੀ ਕਿੱਦਾਂ ਲੈਂਦੇ ਆ ਜਾਂ ਚੀਜ਼ ਨੂੰ ਕਿੱਦਾਂ ਪੇਸ਼ ਕਰਦੇ ਆ। ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ, ਮਸਾਲੇ ਹਮੇਸ਼ਾ ਜਿੱਦਾਂ ਕਿ ਜ਼ਿਆਦਾ ਮਤਲਬ ਕਿ ਵਧੀਆ ਤਰੀਕੇ ਨਾਲ ਮਤਲਬ ਕਿ ਵਿਕਦੇ ਆ ਤੇ ਲੋਕ ਸੁਣਨਾ ਵੀ ਪਸੰਦ ਕਰਦੇ ਆ। ਪਰ ਇਸ ਚੀਜ਼ ਨੂੰ ਆਪਾਂ ਇਦਾਂ ਕਿਉਂ ਨਹੀਂ ਲੈਂਦੇ ਕਿ ਯਾਰ Canada ਗਵਰਨਮੈਂਟ ਜਿਹੜੇ ਟੀਆਰਵੀ, ਜਿਹੜੇ ਖਾਸ ਤੌਰ ਟੀਆਰਵੀ, ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਕਹਿੰਦੇ, ਜ਼ਿਆਦਾਤਰ ਮੈਂ ਆਪਣੇ ਸਟੂਡੈਂਟ ਕਹੂੰਗਾ, ਵਿਜ਼ਟਰ ਵੀਜ਼ਾ ਚਲੋ ਆਉਣ ਜਾਣ ਲੱਗਾ ਹੀ ਰਹਿੰਦਾ, ਤੇ ਉਹਨਾਂ ਨੇ ਇਹ ਕਿਉਂ ਨਹੀਂ ਕਹਿੰਦੇ ਕਿ ਉਹ ਜੋ ਸੈਟਲਮੈਂਟ ਵਾਲੇ ਪਾਸੇ ਵੀ ਤਾਂ ਜਾ ਹੀ ਸਕਦੇ ਨਾ, PR ਵੀ ਤਾਂ ਉਹਨਾਂ ਨੂੰ ਦੇ ਹੀ ਸਕਦੇ ਨਾ, ਕਿਉਂ ਨਹੀਂ ਦੇ ਸਕਦੇ? ਇਹਨਾਂ ਚੀਜ਼ਾਂ ਦੇ ਕਰਕੇ ਆਉਣ ਵਾਲੇ ਦਿਨਾਂ 'ਚ ਆਪਾਂ ਇਹ ਪਾਲਿਸੀਜ਼ ਕਿਉਂ ਨਹੀਂ ਦੇਖ ਸਕਦੇ? ਬਟ ਮੈਂ ਇੱਕ ਚੀਜ਼ ਨਾ ਸਿਰਫ ਇੱਥੇ ਹਰ ਬੱਚੇ ਨੂੰ, ਪੇਰੈਂਟਸ ਨੂੰ ਅਗਾਹ ਕਰਨਾ ਚਾਹੂੰਗਾ ਕਿ ਨਾ ਚਾਹੇ ਮੈਂ ਆਪਣੇ ਤੇ ਵੀ ਲੈ ਕੇ ਗੱਲ ਕਰਨੀ ਪਸੰਦ ਕਿ ਸਾਡੇ ਵਰਗਾ ਜਿੱਦਾਂ ਦੀ ਮਰਜ਼ੀ ਗੱਲ ਕਰ ਲਵੇ, ਪੋਜ਼ਿਟਿਵਿਟੀ ਵਾਲੀ ਚੰਗੀ ਗੱਲ ਕਰ ਲਿਆ, ਦਲੇਰੀ ਵਾਲੀ ਗੱਲ ਕਰੀ ਜਾਵੇ, ਜਾਂ ਕੋਈ ਬੰਦਾ ਬਿਲਕੁਲ ਸਿਰੇ ਤੋਂ ਡਰਾਈ ਜਾਵੇ, ਨੈਗੇਟਿਵਿਟੀ ਦੀਆਂ ਗੱਲਾਂ ਕਰੀ ਜਾਵੇ, ਆਪਣੇ ਸੋਸ਼ਲ ਮੀਡੀਆ ਤੇ ਵਿਊ ਲੈਣ ਦਾ ਮਾਰਾ। ਪਰ ਮੈਂ ਅੱਜ ਇੱਕ ਗੱਲ ਕਹਿਣਾ ਚਾਹੂੰਗਾ, ਜਿਹੜਾ ਬੰਦਾ ਇਹਨੇ ਆਪਣਾ ਜੋ ਵੀ ਉੱਥੇ ਕਰਮ ਕਰ ਰਿਹਾ, ਚਾਹੇ ਉਹਦੀ ਪੜ੍ਹਾਈ ਆ, ਚਾਹੇ ਉਹ Work Permit ਤੇ ਉੱਥੇ ਕੰਮ ਕਰ ਰਿਹਾ, ਤੇ ਜੇ ਉਹ ਸ਼ਾਰਟਕਟ ਮਾਰ ਰਿਹਾ, ਜੇ ਉਹ ਕਿਸੇ ਚੀਜ਼ ਤੋਂ ਪ੍ਰਭਾਵਿਤ ਹੋ ਕੇ, ਖਾਸ ਤੌਰ ਤੋਂ ਨੈਗੇਟਿਵਿਟੀ ਤੋਂ ਪ੍ਰਭਾਵਿਤ ਹੋ ਕੇ ਉਹ ਜੁਗਾੜ ਲਾਉਣ ਵਾਲੇ ਪਾਸੇ ਸੋਚ ਰਿਹਾ, ਤੇ ਉਹਦਾ ਜਿਹੜਾ ਕੱਲ੍ਹ ਆਉਣ ਵਾਲਾ ਜ਼ਰੂਰ ਖਰਾਬ ਹੋ ਸਕਦਾ। ਬਾਕੀ ਜਿਹੜਾ ਤਾਂ ਬੱਚਾ ਔਨ ਟਰੈਕ ਪੋਜ਼ਿਟਿਵਿਟੀ ਦੇ ਨਾਲ ਦਲੇਰੀ ਰੱਖ ਕੇ ਸਿੱਧਾ ਚੱਲੀ ਜਾ ਰਿਹਾ ਆਪਣੇ ਟਰੈਕ ਤੇ, ਉਹਨੇ ਤਾਂ ਸਰ ਸਿਰਾ ਲਾ ਹੀ ਲੈਣਾ। ਤੇ ਨਾ ਆਪਾਂ ਦੇਖੋ ਗੱਲਾਂ ਕਰਦੇ ਆ ਜੀ, ਵੀਡੀਓਜ਼ ਆਉਂਦੀਆਂ ਕਿ ਉਹ ਬੱਚਾ ਜੀ ਇੰਨੇ ਸਾਲ ਹੋ ਗਏ ਜੀ PR ਨਹੀਂ ਹੋਈ, ਆਹ ਨਹੀਂ ਹੋ ਰਿਹਾ ਜੀ, ਉਹ ਨਹੀਂ ਹੋ ਰਿਹਾ ਜੀ, ਆਹ ਨਹੀਂ ਹੋ ਰਿਹਾ। ਤੇ ਸਰ ਇਹ ਵੀ ਬੱਚੇ ਮੈਂ ਤਾਂ ਕਹੂੰਗਾ ਕਿ ਉਹ ਬੱਚੇ ਘੱਟ ਸਾਹਮਣੇ ਆਉਂਦੇ ਆ ਉੱਦਾਂ ਦਾ। ਸਰ 3-3 4-4 ਸਾਲ ਦੇ ਵਿੱਚ ਵੀ, 3 to 4 years ਦੇ Time ਸਪੈਨ ਦੇ ਵਿੱਚ ਆ ਹੁਣੀ ਜਿਹੜੇ ਬੱਚੇ ਗਏ ਆ ਲੋਕਡਾਊਨ ਤੋਂ ਬਾਅਦ ਵੀ, ਮੈਂ ਕਹੂੰਗਾ ਸਰ PR ਲੈ ਕੇ ਬੈਠੇ ਆ। ਸੋ ਉਹ ਵੀ ਜਿਹੜੇ ਕਿ ਬੱਚੇ ਜਿਹੜੇ ਹੈਗੇ ਆ, ਪਰ ਨਵੇਂ ਜਿਹੜੇ ਬੱਚੇ ਇਸ ਵੇਲੇ ਫਸੇ ਆ, ਮੈਂ ਤਾਂ ਉਹਨਾਂ ਨੂੰ ਇਸ ਵੇਲੇ ਡੈਡੀਕੇਟ ਕਰਨਾ ਚਾਹੂੰਗਾ, ਬੱਚਿਓ ਆਪਸ਼ਨ ਤੁਹਾਡੇ ਕੋਲ ਆ। ਜਾਂ ਤਾਂ ਸਿੱਧੀ ਗੱਲ ਹੈ ਕੋਈ ਨੈਗੇਟਿਵ ਗੱਲ ਸੁਣ ਕੇ, ਜਦੋਂ ਵੀ ਆਪਾਂ ਮੈਂ ਕਹਿੰਦਾ ਨੈਗੇਟਿਵ ਗੱਲ ਸੁਣਦੇ ਢੇਰੀ ਢਾਹ ਕੇ ਹੱਥ ਜੋੜ ਕੇ ਬਹਿ ਜਾਈਏ, ਭਰਾ ਜੀ ਹੁਣ ਨਹੀਂ ਕੁਝ ਬਚਿਆ, ਜਾਂ ਤਾਂ ਵੀ ਠੀਕ ਆ ਪੋਜ਼ਿਟਿਵਿਟੀ ਨਾਲ ਦਲੇਰੀ ਹੋ ਕੇ ਪ੍ਰੋਬਲਮ ਆ ਗਈ ਹੈ, ਸੋਲੂਸ਼ਨ ਵਾਲੇ ਪਾਸੇ ਨੂੰ ਤੁਰਨਾ ਸ਼ੁਰੂ ਕਰ ਦਈਏ। ਮੈਂ ਕਹਿੰਦਾ ਮੰਨ ਲਿਆ ਜਿਹੜੇ ਪਿਛਲੇ ਆਪਣੇ 2-3 ਸਾਲ ਜਿਹੜੇ ਸੀਗੇ ਆਪਾਂ ਨਹੀਂ ਫੋਕਸ ਰਹੇ। ਮੈਂ ਸਟੂਡੈਂਟ ਬੱਚਿਆਂ ਨੂੰ ਕਹਿਣਾ ਚਾਹੂੰਗਾ, ਪੇਰੈਂਟਸ ਨੂੰ ਵੀ ਕਹਿਣਾ ਚਾਹੂੰਗਾ, ਹਾਂ ਬੱਚੇ ਆ ਕੋਈ ਗੱਲ ਨਹੀਂ, ਪਰ ਹੁਣ ਤੋਂ ਰਾਹ ਲਾ ਲੈਣ, ਕਿਉਂਕਿ Canada ਅੱਜ ਇੱਕ ਹੋਰ ਗੱਲ ਮੈਂ ਤੇ ਕਹਿਣ ਲੱਗਾ ਸਰ, ਔਨ ਰਿਕਾਰਡ ਗੱਲ ਆ, Canada ਛੱਡ ਕੇ ਆਉਣਾ ਉਹ ਬੱਚੇ ਦੀ ਆਪਣੀ ਮਰਜ਼ੀ ਹੋਊਗੀ। ਜੇ ਤੁਸੀਂ Canada ਉੱਥੇ ਰਹਿੰਦੇ ਆ ਤਾਂ ਨਾ ਡੈਫੀਨੇਟਲੀ ਜਿਹੜਾ ਕਿ ਤੁਸੀਂ ਵੇ ਆਊਟ ਲੱਭ ਕੇ ਸੈਟਲਮੈਂਟ ਹੋ ਹੀ ਜਾਣਾ ਜਿਹੜੀ ਚੀਜ਼ਾਂ ਦਾ। ਸੋ ਇਹ ਗੱਲ ਨੂੰ ਜਿਹੜਾ ਨੋਟ ਡਾਊਨ ਜ਼ਰੂਰ ਕਰਿਓ। ਬਟ ਹਾਂ, ਅੱਖਾਂ ਬੰਦ ਕਰਕੇ ਨਹੀਂ ਉੱਥੇ ਜੀਣਾ, ਅੱਖਾਂ ਖੋਲ੍ਹ ਕੇ ਆਲੇ ਦੁਆਲੇ ਜਿਹੜੀਆਂ ਓਪਰਚੁਨਿਟੀਜ਼ ਆ ਉਹਨਾਂ ਨੂੰ ਜਿਹੜਾ ਕਿ ਗ੍ਰੈਬ ਕਰਨ ਦੀ ਜਿਹੜੀ ਕਿ ਆਪਸ਼ਨ ਲੈਣੀ ਆ, ਤੇ ਉਹ ਕਾਫੀ ਜਿਹੜੀਆਂ ਕਿ ਆਪਸ਼ਨਸ ਬੱਚਿਆਂ ਕੋਲ ਅਵੇਲੇਬਲ ਜਿਹੜੀਆਂ ਹੈਗੀਆਂ ਵਾ। ਸੋ ਫਰੈਂਚ ਦੀ ਗੱਲ ਤਾਂ ਤੁਹਾਨੂੰ ਸਰ ਅਸੀਂ ਉਦੋਂ ਦੀ ਗੱਲ ਕਰਨ ਦੇ ਜਦੋਂ ਕਿ ਫਰੈਂਚ ਕਿਸੇ ਨੂੰ ਕਹਿ ਦਈਏ ਨਾ, ਉਹ ਕਹਿੰਦਾ ਯਾਰ ਕਿਹੜੀ ਗੱਲ ਕਰੀ। ਸੋ ਦੋ ਅੱਜ ਦੀ ਡੇਟ ਕਿੱਦਾਂ ਬੱਚੇ ਫਰੈਂਚ ਵੱਲੋਂ ਪਾਸੇ ਨੂੰ ਹੋਏ ਆ, ਪਰ ਜਦੋਂ ਕਹਿ ਰਹੇ ਸੀ ਉਦੋਂ ਨਹੀਂ, ਬਟ ਕਹਿੰਦੇ ਨਾ ਹੁਣ ਤੋਂ ਹੀ ਸ਼ੁਰੂ ਕਰ ਲਈਏ। ਇਕੱਲੀ ਫਰੈਂਚ ਨਹੀਂ ਆ, ਹੋਰ ਬਹੁਤ ਸਾਰੀਆਂ ਆਪਸ਼ਨਸ ਆ, ਸਕਿੱਲ ਟ੍ਰੇਡ ਦੀਆਂ ਵੀ ਬੱਚਿਆਂ ਕੋਲ ਆਪਸ਼ਨਸ ਜਿਹੜੀਆਂ ਹੈਗੀਆਂ, ਕਈ ਲੋਕੇਸ਼ਨਸ ਦੇ ਵਿੱਚ ਹੈਗੀਆਂ, ਕਈ ਕਈ ਜਿਹੜੀਆਂ ਲੋਕੇਸ਼ਨਸ। ਮੈਂ ਨਾ ਹਰ ਬੱਚੇ ਨੂੰ ਮੂਵ ਔਨ ਹੋਣ ਦੀ ਸਲਾਹ ਨਹੀਂ ਦਿੰਦਾ ਕਿ ਹਾਂ ਵੀ ਬੇਟਾ ਤੂੰ ਅੱਗੇ ਹੋਰ ਕਿਤੇ ਮੂਵ ਆਊਟ ਕਰ ਜਾ, ਕਿਸੇ ਹੋਰ ਪ੍ਰੋਵਿੰਸ ਚੱਲ ਜਾ, ਬਟ ਕਈ ਬੱਚਿਆਂ ਦੀ ਪੜ੍ਹਾਈ ਹੁੰਦੀ ਆ ਜਿਨ੍ਹਾਂ ਨੂੰ ਜੇ ਉਹ ਮੂਵ ਆਊਟ ਕਰਦੇ ਆ ਉਸ ਪ੍ਰੋਵਿੰਸ ਦੇ ਵਿੱਚ, ਉਹਨਾਂ ਨੂੰ ਜਿਹੜੀ ਕਿ Job ਦੀ ਜਿਹੜੀ ਕਿ ਅਪਰਚੂਨਿਟੀ ਆ, ਰੈਲੇਵੈਂਸੀ ਬਣਦੀ ਹੈ, ਜਿਨ੍ਹਾਂ ਨੂੰ ਉਹਦੇ ਪੁਆਇੰਟ ਜਿਹੜੇ ਕੀ ਆ ਬਹੁਤ ਡੈਫੀਨਿਟਲੀ ਵੱਧਦੇ ਆ। ਸਰ ਅੱਜ ਇੱਕ ਨਾ ਵੀਡੀਓ 'ਚ ਮੈਂ ਹੋਰ ਚੀਜ਼ ਐਡ ਔਨ ਕਰ ਲਵਾਂ। ਕਈ ਬੱਚੇ ਜਿਹੜੇ ਹੈਗੇ ਆ ਸੇ ਨਾ ਇੱਕ ਨਾ ਵੀਡੀਓ ਮੈਂ ਤੁਹਾਡੇ ਨਾਲ ਜਲਦੀ ਥੋੜ੍ਹੇ ਦਿਨਾਂ ਦੇ ਵਿੱਚ ਆਪਾਂ ਵੀਡੀਓ ਤੁਹਾਡੇ ਨਾਲ ਪ੍ਰੋਪਰ ਲੈ ਕੇ ਵੀਡੀਓ ਆਉਂਦੇ ਕਿ ਪੁਆਇੰਟ ਬੇਸ ਸਿਸਟਮ ਤੇ PR ਹੋਣੀ ਆ Canada 'ਚ, ਗੱਲਾਂ ਨਾਲ PR ਨਹੀਂ ਹੋਣੀ। ਤੇ ਮੈਂ ਤਾਂ ਕਹੂੰਗਾ ਮੇਰੀ ਇਕੱਲੀ ਪੋਜ਼ਿਟਿਵਿਟੀ ਕਹਿ ਦੇਣਾ ਵੀ PR ਨਹੀਂ ਹੋਣੀ, ਬੱਚਿਆਂ ਨੇ ਆਪਣੇ ਪੁਆਇੰਟ ਕਿੱਦਾਂ ਵਧਾਉਣੇ, ਉਹ ਕਿੱਦਾਂ ਮਤਲਬ ਕਿ ਬਣਾਉਣੇ, ਉਹ 'ਚ ਦੱਸਾਂਗੇ। ਤੇ ਅੱਜ ਮੈਂ ਟਿਪ ਵੀ ਦੇ ਦੇਵਾਂ ਸਰ, ਕਈ ਬੱਚਿਆਂ ਦੇ ਪੁਆਇੰਟਸ ਜਿਹੜੇ ਹੁੰਦੇ ਆ, ਜਿਹੜੇ ਕਿ ਨਾ ਸਕਿੱਲ ਟਰਾਂਸਫਰੇਬਿਲਿਟੀ ਦੇ ਜਿਹੜੇ ਪੁਆਇੰਟ ਮਿਲਦੇ ਆ, ਜਿਹੜੇ ਕਿ ਇੰਟਰਨੈਸ਼ਨਲ ਤੁਹਾਨੂੰ ਐਕਸਪੀਰੀਅੰਸ ਦੇ ਪੁਆਇੰਟ ਮਿਲਦੇ ਆ, ਕਈ ਬੱਚੇ ਜਿਹੜੇ ਹੈਗੇ ਆ ਸਰ ਮੈਂ ਦੱਸਦਾ ਇਹ ਬੱਚਿਆਂ ਨੇ ਕਰਕੇ ਦਿਖਾਇਆ ਹੋਇਆ, ਜਾਂ ਬੱਚੇ ਜਿਹੜੇ ਇੱਥੋਂ ਇੰਡੀਆ ਤੋਂ ਐਕਸਪੀਰੀਅੰਸ ਲੈ ਕੇ ਗਏ ਸੀ ਜਿਹੜਾ ਉਹਨਾਂ ਦਾ ਅਕਾਊਂਟ ਹੁੰਦਾ ਸਰ, ਉਹਨਾਂ ਨੂੰ ਐਕਸਟਰਾ ਪੁਆਇੰਟ ਮਿਲਦੇ ਆ PR ਦੇ ਵਿੱਚ ਇੰਡੀਆ ਦੇ ਐਕਸਪੀਰੀਅੰਸ ਦੇ ਵੀ, ਠੀਕ ਆ। ਜਾਂ ਮੈਂ ਤਾਂ ਕਹੂੰਗਾ ਕਿਸੇ ਹੋਰ ਅਰਬ ਕੰਟਰੀ 'ਚ ਐਕਸਪੀਰੀਅੰਸ, ਉਹਦੇ ਵੀ ਐਕਸਟਰਾ ਪੁਆਇੰਟ ਮਿਲਦੇ ਆ। ਤੇ ਪੁਆਇੰਟ ਥੋੜ੍ਹੇ ਨਹੀਂ ਆ, 50 ਪੁਆਇੰਟ ਤੱਕ ਬੰਦਾ ਟੱਚ ਕਰ ਜਾਂਦਾ, ਜਿਹਦੇ ਨਾਲ ਕਿ PR ਦੇ ਵਿੱਚ ਉਹ ਬਹੁਤ ਇੱਕ ਲੰਬੀ ਲਾਈਨ ਤੋਂ ਸਿੱਧਾ ਫਰੰਟ ਤੇ ਆ ਜਾਂਦਾ। ਸੋ ਆਪਾਂ ਉਹਦੇ ਨਾਲ ਤੁਹਾਡੇ ਨਾਲ ਡਿਟੇਲ ਵੀਡੀਓ ਜਲਦੀ ਲੈ ਕੇ ਆਵਾਂਗੇ। ਤੇ ਬਾਕੀ ਅੱਜ ਦੇ ਗੱਲ ਆ ਜਿਹੜੇ ਕੋਟਾ ਸਿਸਟਮ ਦੀ, ਜਿਹਨ ਗੱਲ ਆ ਕਿ ਕੋਟਾ ਸਿਸਟਮ ਤੈਅ ਕਰੇਗਾ, ਸਰ ਇਹ ਤਾਂ ਅੱਜ ਹੀ ਨਹੀਂ ਹੈਗਾ, ਹਰ ਕੰਟਰੀ ਜਿਹੜੀ ਮੈਂ ਤਾਂ ਕਹੂੰਗਾ ਸ਼ੁਰੂ ਤੋਂ ਹੀ ਆ, ਤੇ ਹਰ ਡਿਪਾਰਟਮੈਂਟ ਦੇ ਵਿੱਚ ਕੋਟਾ ਹੁੰਦਾ ਕਿ ਯਾਰ ਇੰਨੇ ਬੰਦੇ ਲੈਣੇ, ਇੰਨੀਆਂ ਐਪਲੀਕੇਸ਼ਨ ਲੈਣੀਆਂ, ਇੰਨਾ ਸਭ ਕੁਝ ਲੈਣਾ। ਸੋ ਡਰਨ ਦੀ ਲੋੜ ਨਹੀਂ ਆ, ਬੇਫਿਕਰ ਹੋ ਜਾਓ, ਸਿਰਫ ਪੋਜ਼ਿਟਿਵ ਰਹਿ ਕੇ ਆਪਣਾ ਕਰਮ ਇਮਾਨਦਾਰੀ ਨਾਲ ਕਰਦੇ ਰਹੋ ਤੇ ਕੱਲ੍ਹ ਆਉਣ ਵਾਲਾ ਕੱਲ੍ਹ ਜਿਹੜਾ ਕੀ ਆ ਬਹੁਤ ਵਧੀਆ ਹੋਊਗਾ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ 85578 85578, ਤੁਰੰਤ ਘੰਟੀ ਮਾਰੋ, ਤੀਰਥ ਜੀ ਦੇ ਨਾਲ ਗੱਲ ਕਰੋ, ਕੋਈ ਕਨਫਿਊਜ਼ਨ ਹੈ ਉਹ ਦੂਰ ਕਰੋ, ਫਿਰ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।